ਸੋ ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿਹੜੇ ਵੀਰ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਨਵਾਂ ਕੰਮ ਸ਼ੁਰੂ ਕਰਨ ਬਾਰੇ ਸੋਚ ਰਹੇ ਆ, ਤਾਂ ਵੀਡੀਓ ਨੂੰ ਜ਼ਰੂਰ ਦੇਖਿਓ, ਤੁਹਾਡੇ ਫਾਇਦੇ ਲਈ ਵੀਡੀਓ ਆ। ਤੇ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਜਦੋਂ ਬੱਕਰੀ ਬਿਮਾਰ ਹੁੰਦੀ ਆ ਤਾਂ ਉਹਦਾ ਕਿਵੇਂ ਪਤਾ ਲੱਗਦਾ ਤੇ ਕੀ ਕੀ ਲੱਛਣ ਹੁੰਦੇ ਆ ਬੱਕਰੀ ਦੇ, ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਬੱਕਰੀ ਬਿਮਾਰ ਆ। ਸੋ ਹਾਂਜੀ, ਸਭ ਤੋਂ ਪਹਿਲਾ ਲੱਛਣ ਇਹ ਆ ਵੀ ਜਦੋਂ ਬੱਕਰੀ ਬਿਮਾਰ ਹੁੰਦੀ ਆ ਤਾਂ ਉਹ ਖਾਣਾ ਪੀਣਾ ਨਹੀਂ ਖਾਂਦੀ ਗੀ। ਜੋ ਵੀ ਆਪਾਂ ਹਰਾ ਚਾਰਾ ਪਾਉਂਦੇ ਹਾਂ, ਸੁੱਕਾ ਚਾਰਾ ਪਾਉਂਦੇ ਹਾਂ, ਕੁਛ ਵੀ ਆਪਾਂ ਖਾਣ ਪੀਣ ਨੂੰ ਪਾਉਂਦੇ ਹਾਂ ਡੇਲੀ ਰੂਟੀਨ ਦੇ ਵਿੱਚ, ਤਾਂ ਉਹ ਖਾਣਾ ਪੀਣਾ ਜਿਹੜਾ ਆ ਨਹੀਂ ਖਾਊਗੀ। ਤੇ ਦੂਜਾ ਲੱਛਣ ਇਹ ਆ ਵੀ ਬੱਕਰੀ ਜਿਹੜੀ ਆ ਉਹ ਸੁਸਤ ਹੋ ਕੇ ਖੜ੍ਹ ਜੂਗੀ, ਉਹ ਕਿਸੇ ਸਾਈਡ ਤੇ ਹੋ ਕੇ ਖੜ੍ਹ ਜੂਗੀ ਜਾਂ ਕੰਧ ਨਾਲ ਲੱਗ ਕੇ ਖੜ੍ਹ ਜੂਗੀ ਤੇ ਉਹ ਆਪਣੀ ਪੂਛ ਆ ਜਿਹੜੀ ਅੰਦਰ ਨੂੰ ਮਰੋੜ ਕੇ ਇਕੱਠੀ ਜਿਹੀ ਹੋ ਕੇ ਜਿਹੜੀ ਆ ਖੜ੍ਹੀ ਹੋ ਜੂਗੀ। ਤੇ ਤੀਜਾ ਲੱਛਣ ਇਹ ਆ ਵੀ ਬੱਕਰੀ ਜਿਹੜੀ ਆ ਉਹ ਗਾਲਾ ਕਰਨਾ ਬੰਦ ਕਰ ਦੂਗੀ। ਤੇ ਚੌਥਾ ਲੱਛਣ ਇਹ ਆ ਵੀ ਬੱਕਰੀਆਂ ਦੇ ਅੱਖਾਂ ਵਿੱਚੋਂ ਵੀ ਪਾਣੀ ਆਉਣ ਲੱਗ ਪੈਂਦਾ ਗਾ ਵੀ ਜਿਹੜੀ ਬੱਕਰੀ ਬਿਮਾਰ ਹੋਵੇ। ਸੋ ਇਹਨਾਂ ਲੱਛਣਾਂ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਬੱਕਰੀ ਜਿਹੜੀ ਆ ਉਹ ਬਿਮਾਰ ਆ, ਤਾਂ ਆਪਾਂ ਜਿਹੜਾ ਇਹਨਾਂ ਦਾ ਸਮੇਂ ਸਿਰ ਤੇ ਇਲਾਜ ਕਰਵਾ ਸਕਦੇ ਹਾਂ, ਤਾਂ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਇਹ ਆ ਵੀ ਜਿਹੜਾ ਬੱਕਰੀ ਨੂੰ ਬੁਖਾਰ ਵੀ ਹੋ ਸਕਦਾ ਗਾ, ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਬੱਕਰੀ ਦਾ ਨਾਰਮਲ ਟੈਂਪਰੇਚਰ ਕਿੰਨਾ ਹੁੰਦਾ। ਤਾਂ ਵੀ ਬੱਕਰੀ ਦਾ ਨਾਰਮਲ ਟੈਂਪਰੇਚਰ ਇੱਕ ਸੌ ਇੱਕ ਤੋਂ ਲੈ ਕੇ ਇੱਕ ਸੌ ਦੋ ਪੁਆਇੰਟ ਪੰਜ ਤੱਕ ਜਿਹੜਾ ਹੁੰਦਾ ਆ ਉਹ ਨਾਰਮਲ ਟੈਂਪਰੇਚਰ ਹੁੰਦਾ ਆ। ਤੇ ਗਰਮੀਆਂ ਦੇ ਵਿੱਚ ਇੱਕ ਸੌ ਤਿੰਨ ਤੱਕ ਜਿਹੜਾ ਹੁੰਦਾ ਆ ਟੈਂਪਰੇਚਰ, ਉਹ ਨਾਰਮਲ ਟੈਂਪਰੇਚਰ ਹੁੰਦਾ। ਤੇ ਜੇਕਰ ਬੱਕਰੀ ਦਾ ਇੱਕ ਸੌ ਤਿੰਨ ਪੁਆਇੰਟ ਤੱਕ ਟੈਂਪਰੇਚਰ ਆਉਂਦਾ ਗਰਮੀਆਂ ਦੇ ਵਿੱਚ ਤਾਂ ਉਹ ਨਾਰਮਲ ਆ, ਉਹਨੂੰ ਕਿਸੇ ਦਵਾਈ ਦੀ ਲੋੜ ਨਹੀਂ ਗੀ। ਤੇ ਜੇਕਰ ਇੱਕ ਸੌ ਤਿੰਨ ਪੁਆਇੰਟ ਤੋਂ ਉੱਤੇ ਆ ਤਾਂ ਬੱਕਰੀ ਬਿਮਾਰ ਆ, ਉਹਨੂੰ ਬੁਖਾਰ ਹੋਇਆ, ਤਾਂ ਆਪਾਂ ਉਹਦੀ ਜਿਹੜੀ ਆ ਦਵਾਈ ਦੇ ਸਕਦੇ ਹਾਂ। ਤੇ ਜੇਕਰ ਇੱਕ ਸੌ ਇੱਕ ਤੋਂ ਘੱਟ ਹੈ ਟੈਂਪਰੇਚਰ ਤਾਂ ਫਿਰ ਬੱਕਰੀ ਦਾ ਟੈਂਪਰੇਚਰ ਆ ਜਿਹੜਾ ਉਹ ਡਾਊਨ ਆ, ਤਾਂ ਆਪਾਂ ਉਹਦੀ ਮੈਡੀਸਨ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਜੇਕਰ ਬੱਕਰੀ ਗਾਲਾ ਕਰਨਾ ਬੰਦ ਕਰ ਦਿੰਦੀ ਆ ਤਾਂ ਇਹਦੇ ਵਿੱਚ ਬੱਕਰੀ ਦੇ ਪੇਟ ਦੀ ਬਿਮਾਰੀ ਵੀ ਹੋ ਸਕਦੀ ਆ, ਕਿਉਂਕਿ ਪੇਟ ਦੀ ਬਿਮਾਰੀਆਂ ਹੋਣ ਕਾਰਨ ਜਿਹੜੀ ਬੱਕਰੀ ਨੂੰ ਕਈ ਵਾਰ ਗੈਸ ਹੋ ਜਾਂਦੀ ਆ ਜਾਂ ਅਫਾਰਾ ਹੋ ਜਾਂਦਾ ਜ਼ਿਆਦਾ ਖਾਣ ਪੀਣ ਨਾਲ, ਤਾਂ ਉਹਦਾ ਕਰਕੇ ਬੱਕਰੀ ਜਿਹੜੀ ਆ ਉਹ ਸੁਸਤ ਹੋ ਕੇ ਖੜ੍ਹ ਜਾਂਦੀ ਆ ਤੇ ਗਾਲਾ ਵਗੈਰਾ ਨਹੀਂ ਕਰਦੀ ਗੀ। ਇਹਦੇ ਵਿੱਚ ਬੱਕਰੀ ਨੂੰ ਪੇਟ ਦੀ ਬਿਮਾਰੀ ਵੀ ਹੋ ਸਕਦੀ ਆ। ਸੋ ਜਦੋਂ ਵੀ ਬੱਕਰੀ ਵਿੱਚ ਜਿਹੜੇ ਆਪਾਂ ਤੁਹਾਨੂੰ ਲੱਛਣ ਦੱਸੇ ਆ, ਇਸ ਤਰ੍ਹਾਂ ਦੇ ਲੱਛਣ ਆਉਂਦੇ ਆ, ਤਾਂ ਆਪਾਂ ਡਾਕਟਰ ਨੂੰ ਜਿਹੜਾ ਦਿਖਾ ਸਕਦੇ ਆ ਤੇ ਜਿਹੜੀ ਇਹਨੂੰ ਬਿਮਾਰੀ ਲੱਗੀ ਆ ਉਹਦਾ ਪਤਾ ਕਰ ਸਕਦੇ ਆ, ਕਿਉਂਕਿ ਕਿਉਂਕਿ ਬਿਮਾਰੀ ਦਾ ਪਤਾ ਫੇਰ ਹੀ ਲੱਗਣਾ ਜਦੋਂ ਆਪਾਂ ਇਹਨੂੰ ਚੈੱਕ ਕਰਵਾਵਾਂਗੇ। ਕਿਉਂਕਿ ਕਈ ਵਾਰ ਟੈਂਪਰੇਚਰ ਘੱਟ ਹੁੰਦਾ ਉਹਦਾ ਕਰਕੇ ਸੁਸਤ ਹੁੰਦੀ ਆ, ਜਾਂ ਕਈ ਵਾਰ ਬੁਖਾਰ ਹੁੰਦਾ ਉਹਦਾ ਕਰਕੇ ਸੁਸਤ ਹੁੰਦੀ ਆ, ਜਾਂ ਕੋਈ ਪੇਟ ਦੀ ਬਿਮਾਰੀ ਹੁੰਦੀ ਆ ਉਹਦਾ ਕਰਕੇ ਸੁਸਤ ਹੁੰਦੀ ਆ। ਵੀ ਇਹ ਜਿਹੜੇ ਲੱਛਣ ਹੈ ਬਿਮਾਰ ਬੱਕਰੀ ਦੇ ਲੱਛਣ ਹੁੰਦੇ ਆ, ਤੇ ਆਪਾਂ ਇਹਨਾਂ ਲੱਛਣਾਂ ਵਿੱਚ ਆਉਣ ਤੇ ਬੱਕਰੀ ਨੂੰ ਆਪਾਂ ਸਮੇਂ ਸਿਰ ਤੇ ਜਿਹੜਾ ਟ੍ਰੀਟਮੈਂਟ ਕਰਵਾ ਸਕਦੇ ਆ, ਜਿਹੜਾ ਬੱਕਰੀ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਆ।
ਸੋ ਜੇਕਰ ਤੁਸੀਂ ਬੱਕਰੀਆਂ ਦਾ ਕੰਮ ਕਰਦੇ ਹੋ ਤੇ ਬੱਕਰੀਆਂ ਦੇ ਵਿੱਚ ਇਸ ਤਰ੍ਹਾਂ ਦੇ ਲੱਛਣ ਆਉਂਦੇ ਆ, ਤਾਂ ਤੁਸੀਂ ਜਿਹੜਾ ਇਹਨਾਂ ਦਾ ਟਰੀਟਮੈਂਟ ਕਰਵਾ ਸਕਦੇ ਆ। ਸੋ ਹਾਂਜੀ ਬਾਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਧੰਨਵਾਦ।